ਅੱਜ ਤੋਂ 98 ਕੁ ਸਾਲ ਪਹਿਲਾਂ ਕਪੂਰਥਲਾ ਰਿਆਸਤ ਵਿੱਚ ਇੱਕ ਸੱਚੀ ਘਟਨਾ ਘਟੀ ਸੀ, ਉਸ ਦਾ ਜ਼ਿਕਰ ਅੱਜ ਦੀ ਵੀਡੀਓ ਵਿੱਚ ਕੀਤਾ ਜਾ ਰਿਹਾ। ਜਦੋਂ ਪੰਜਾਬ ਵਿੱਚ ਅੰਗਰੇਜ਼ਾਂ ਦਾ ਰਾਜ ਸੀ, ਉਦੋਂ ਕਪੂਰਥਲੇ ਰਿਆਸਤ ਦਾ ਰਾਜਾ ਸੀ ਜਗਤਜੀਤ ਸਿੰਘ। ਇਹਦੇ ਕੋਲੇ ਧਨ ਸੰਪਤੀ ਦੌਲਤ ਬੜੀ ਸੀ, ਪਰ ਜਿਵੇਂ ਜਿਵੇਂ ਇਹ ਬਜ਼ੁਰਗ ਹੁੰਦਾ ਜਾ ਰਿਹਾ ਸੀ, ਇਹ ਕਾਫੀ ਉਦਾਸ ਰਹਿਣ ਲੱਗ ਪਿਆ, ਕਿਉਂਕਿ ਇਹਦੀ ਰਿਆਸਤ ਅੱਗੇ ਸਾਂਭਣ ਵਾਸਤੇ ਇਸ ਦੇ ਕੋਈ ਪੋਤਰਾ ਨਹੀਂ ਸੀ। ਇਸ ਦਾ ਬੇਟਾ ਸੀ ਜਿਹੜਾ ਯੁਵਰਾਜ ਪਰਮਜੀਤ ਸਿੰਘ, ਇਹ ਜੱਬਲ ਰਿਆਸਤ ਦੀ ਰਾਜਕੁਮਾਰੀ ਬਰਿੰਦਾ ਦੇ ਨਾਲ ਵਿਆਹਿਆ ਹੋਇਆ ਸੀ ਤੇ ਉਸ ਦੇ ਘਰ ਸਮੇਂ-ਸਮੇਂ ਤਿੰਨ ਬੇਟੀਆਂ ਨੇ ਜਨਮ ਲਿਆ। ਹੁਣ ਇਹ ਰਾਜਾ ਜਗਤਜੀਤ ਸਿੰਘ ਦੀ ਸੋਚ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਮੇਰੇ ਘਰ ਮੇਰੇ ਜਿਉਂਦੇ ਜੀ ਪੋਤਰਾ ਹੋ ਜਾਵੇ। ਇੱਕ ਦਿਨ ਕੀ ਵਾਪਰਿਆ, ਇਸ ਰਿਆਸਤ ਦਾ ਜਿਹੜਾ ਰਾਜ ਜੋਤਸ਼ੀ ਸੀਗਾ, ਜਿਹਦਾ ਨਾਮ ਸੀ ਸ਼੍ਰੀ ਰਾਮ, ਉਹ ਮਹਾਰਾਜਾ ਸਾਹਿਬ ਨੂੰ ਮਿਲਿਆ। ਆਖਣ ਲੱਗਿਆ, ਮਹਾਰਾਜਾ ਸਾਹਿਬ, ਮੈਂ ਪੂਜਾ ਪਾਠ ਕੀਤਾ ਹੈ, ਗ੍ਰਹਿਾਂ ਦੀ ਦਸ਼ਾ ਠੀਕ ਹੋ ਗਈ ਹੈ। ਹੁਣ ਜਿਹੜਾ ਵੀ ਬੱਚਾ ਯੁਵਰਾਜ ਪਰਮਜੀਤ ਸਿੰਘ ਦੇ ਘਰ ਜਨਮ ਲਵੇਗਾ, ਉਹ ਪੁੱਤਰ ਹੋਵੇਗਾ। ਮਹਾਰਾਜੇ ਦੇ ਚਿਹਰੇ ਤੇ ਖੁਸ਼ੀ ਆ ਗਈ। 20,000 ਰੁਪਈਆ ਉਸ ਵੇਲੇ ਦਾ ਇਸ ਰਾਜ ਜੋਤਸ਼ੀ ਸ਼੍ਰੀ ਰਾਮ ਨੂੰ ਦਿੱਤਾ ਮਹਾਰਾਜਾ ਕਪੂਰਥਲਾ ਨੇ। ਤੇ ਕੁਦਰਤ ਵੱਲੋਂ ਮਹਾਰਾਜਾ ਸਾਹਿਬ ਦੀ ਨੂੰਹ ਰਾਣੀ ਵੀ ਗਰਭਵਤੀ ਹੋ ਗਈ। ਅਖੀਰ ਨੂੰ ਫਿਰ ਉਹ ਦਿਨ ਆ ਗਿਆ ਜਿਸ ਦੀ ਉਡੀਕ ਸੀ। ਤੇ ਹੁਣ ਜਦੋਂ ਬੱਚੇ ਦੇ ਜਨਮ ਲੈਣ ਦਾ ਸਮਾਂ ਨੇੜੇ ਆਇਆ, ਤਾਂ ਮਹਾਰਾਜਾ ਕਪੂਰਥਲਾ ਨੇ ਆਪਣੀ ਰਿਆਸਤ ਵਿੱਚ ਖੁਸ਼ੀਆਂ ਦੀਆਂ ਤੇ ਜਸ਼ਨਾਂ ਦੀਆਂ ਤਿਆਰੀਆਂ ਸ਼ੁਰੂ ਕਰਵਾ ਦਿੱਤੀਆਂ। ਸਭ ਤੋਂ ਪਹਿਲਾਂ ਹੁਕਮ ਦਿੱਤਾ ਗਿਆ ਰਿਆਸਤੀ ਫੌਜ ਦੇ ਕਮਾਂਡਰ ਇਨ ਚੀਫ ਬਖਸ਼ੀ ਪੂਰਨ ਸਿੰਘ ਨੂੰ, ਜਦੋਂ ਵੀ ਯੁਵਰਾਜ ਜਨਮ ਲਵੇ, 101 ਤੋਪਾਂ ਦੀ ਸਲਾਮੀ ਉਸ ਨੂੰ ਦਿੱਤੀ ਜਾਵੇ। ਰਿਆਸਤ ਦੀਆਂ 101 ਤੋਪਾਂ ਬਰੂਦ ਨਾਲ ਭਰ ਕੇ ਉਹਨਾਂ ਦੇ ਮੂੰਹ ਅਸਮਾਨ ਵੱਲ ਨੂੰ ਕਰ ਦਿੱਤੇ। ਤੇ ਅਗਲਾ ਹੁਕਮ ਸੀ, ਸ਼ਾਹੀ ਮਹਿਲ, ਬਾਕੀ ਸਾਰੀਆਂ ਇਮਾਰਤਾਂ ਤੇ ਸ਼ਹਿਰ ਦੇ ਵਿੱਚ ਰੰਗ ਬਰੰਗੇ ਬਲਬਾਂ ਦੀਆਂ ਲੜੀਆਂ ਪਾ ਦਿੱਤੀਆਂ ਜਾਣ, ਤਾਂ ਕਿ ਯੁਵਰਾਜ ਦੇ ਜਨਮ ਲੈਣ ਸਮੇਂ ਸ਼ਹਿਰ ਰੰਗ ਬਰੰਗੇ ਬਿਜਲੀ ਦੇ ਬਲਬਾਂ ਨਾਲ ਜਗਮਗਾ ਉੱਠੇ। ਇਸ ਕੰਮ ਨੂੰ ਕਰਨ ਵਾਸਤੇ ਵੀ ਸੈਂਕੜੇ ਆਦਮੀ ਲੱਗ ਗਏ। ਫੇਰ ਮਹਾਰਾਜਾ ਸਾਹਿਬ ਨੇ ਆਪਣੇ ਮਹਿਲ ਦੇ ਇੱਕ ਪਾਸੇ ਅਣਗਿਣਤ ਹਲਵਾਈਆਂ ਨੂੰ ਮਠਿਆਈਆਂ ਬਣਾਉਣ ਵਾਸਤੇ ਲਗਾ ਦਿੱਤਾ, ਤਾਂ ਕਿ ਆਈ ਹੋਈ ਪਰਜਾ ਨੂੰ ਖੁੱਲ੍ਹੀਆਂ ਮਠਿਆਈਆਂ ਵੰਡੀਆਂ ਜਾਣ। ਸ਼ਾਹੀ ਮਹਿਲ ਦੀ ਬਾਲਕੋਨੀ ਦੇ ਵਿੱਚ ਚਾਂਦੀ ਦੀਆਂ, ਸੋਨੇ ਦੀਆਂ, ਸਿੱਕਿਆਂ ਦੀਆਂ ਗੁਥਲੀਆਂ ਭਰ ਕੇ ਰੱਖ ਦਿੱਤੀਆਂ ਗਈਆਂ ਕਿ ਮਹਾਰਾਜਾ ਸਾਹਿਬ ਇਹ ਪੈਸਾ ਸੰਗਤ ਦੇ ਉੱਪਰ ਦੀ ਸੁੱਟਣਗੇ। ਤੇ ਉਧਰਲੇ ਪਾਸੇ ਮਹਿਲਾਂ ਵਿੱਚ ਯੁਵਰਾਣੀ ਵਰਿੰਦਾ ਨੂੰ ਜੰਮਣ ਪੀੜਾਂ ਸ਼ੁਰੂ ਹੋ ਗਈਆਂ। ਤੇ ਇਸ ਖੁਸ਼ੀ ਦੇ ਮੌਕੇ ਤੇ ਦਸਤਕ ਦੇਣ ਦੇ ਲਈ ਸਾਰੇ ਸ਼ਾਹੀ ਪਰਿਵਾਰ ਦੇ ਜੀਅ ਮਹਿਲਾਂ ਵਿੱਚ ਪਹੁੰਚ ਗਏ। ਵਿਧਾਨ ਸਭਾ ਦੇ ਨਾਮਜ਼ਦ ਮੈਂਬਰ ਵੀ ਆ ਗਏ। ਸ਼ਹਿਰ ਦੀਆਂ ਸੰਸਥਾਵਾਂ ਦੇ ਮੁਖੀ ਵੀ ਮਹਿਲਾਂ ਵਿੱਚ ਪਹੁੰਚੇ। ਦੂਸਰੀਆਂ ਰਿਆਸਤਾਂ ਦੇ ਰੈਜ਼ੀਡੈਂਟ ਵੀ ਆ ਗਏ ਤੇ ਅੰਗਰੇਜ਼ ਸਰਕਾਰ ਦੇ ਸਪੈਸ਼ਲ ਨੁਮਾਇੰਦੇ ਉਹ ਵੀ ਮਹਿਲਾਂ ਵਿੱਚ ਹਾਜ਼ਰ ਹੋਏ। ਦੋ ਨਰਸਾਂ ਯੁਵਰਾਣੀ ਵਰਿੰਦਾ ਦੀ ਦੇਖਭਾਲ ਕਰ ਰਹੀਆਂ ਸੀ। ਉਸ ਵੇਲੇ ਫੇਰ ਜੋਤਸ਼ੀ ਸ਼੍ਰੀ ਰਾਮ ਭੱਜ ਕੇ ਮਹਾਰਾਜੇ ਕੋਲ ਆਇਆ, ਆਖਣ ਲੱਗਿਆ, ਮਹਾਰਾਜਾ ਸਾਹਿਬ, ਯੁਵਰਾਜ ਦੇ ਜਨਮ ਤੋਂ ਪਹਿਲਾਂ ਗ੍ਰਹਿਾਂ ਦੀ ਦਸ਼ਾ ਥੋੜੀ ਟੇਢੀ ਹੈ, ਉਹ ਠੀਕ ਕਰਨੀ ਪਵੇਗੀ, ਪੂਜਾ ਪਾਠ ਤੇ ਪੁੰਨਦਾਨ ਕਰਨਾ ਪਵੇਗਾ। ਮਹਾਰਾਜਾ ਕਪੂਰਥਲਾ ਜਗਤਜੀਤ ਸਿੰਘ ਨੇ ਉਸ ਦਿਨ 1 ਲੱਖ ਰੁਪਈਆ ਜੋਤਸ਼ੀ ਨੂੰ ਦਿੱਤਾ। ਬੈਠਿਆਂ ਬੈਠਿਆਂ ਰਾਤ ਦੇ 2 ਵੱਜ ਗਏ, ਮਹਾਰਾਜਾ ਖੁਦ ਵੀ ਨਹੀਂ ਸੁੱਤਾ ਤੇ ਪਰਜਾ ਵੀ ਮਹਿਲਾਂ ਦੇ ਬਾਹਰ ਰਾਤ ਨੂੰ ਹੀ ਇਕੱਠੀ ਹੋਣੀ ਸ਼ੁਰੂ ਹੋ ਗਈ ਕਿ ਮਹਾਰਾਜਾ ਸਾਹਿਬ ਨੂੰ ਵਧਾਈ ਦੇਵਾਂਗੇ ਜਦੋਂ ਸਾਨੂੰ ਖਬਰ ਮਿਲ ਜਾਵੇਗੀ। ਪਰ ਹੋਣਾ ਉਹ ਸੀ ਜੋ ਕੁਦਰਤ ਨੂੰ ਮਨਜ਼ੂਰ ਸੀ। 11 ਜੁਲਾਈ 1926 ਈਸਵੀ ਨੂੰ ਤੜਕੇ ਦੇ 3 ਵਜੇ lady chief doctor Miss Pereira ਦੌੜਦੀ ਹੋਈ ਮਹਾਰਾਜਾ ਸਾਹਿਬ ਕੋਲ ਆਈ। ਮਹਾਰਾਜਾ ਸਾਹਿਬ, ਤੁਹਾਡੇ ਘਰ ਵਿੱਚ ਇੱਕ ਬੱਚੀ ਦਾ ਜਨਮ ਹੋਇਆ। ਚੌਥੀ ਪੋਤਰੀ ਹੋਣ ਦੀ ਖਬਰ ਸੁਣ ਕੇ ਮਹਾਰਾਜਾ ਕਪੂਰਥਲਾ ਗੁੱਸੇ ਵਿੱਚ ਆ ਕੇ ਆਪਣੇ ਆਪ ਤੋਂ ਬਾਹਰ ਹੋ ਗਿਆ। ਗੁੱਸੇ ਵਿੱਚ ਆ ਕੇ ਮਹਾਰਾਜਾ ਸਾਹਿਬ ਨੇ ਸਾਰਿਆਂ ਤੋਂ ਪਹਿਲਾਂ ਫੈਸਲਾ ਦਿੱਤਾ ਕਿ ਸ਼ਾਹੀ ਜੋਤਸ਼ੀ ਸ਼੍ਰੀ ਰਾਮ, ਜਿਸ ਨੇ ਪੋਤਰਾ ਹੋਣ ਦੀ ਭਵਿੱਖਬਾਣੀ ਕੀਤੀ ਸੀ, ਇਸ ਨੂੰ ਬਿਨਾਂ ਮੁਕੱਦਮਾ ਚਲਾਏ 9 ਸਾਲ ਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ ਹੈ। ਉਹ ਜਿਹੜਾ ਪੰਡਤ ਰੇਸ਼ਮ ਦੇ ਗਦੈਲਿਆਂ ਤੇ ਅੱਖਾਂ ਬੰਦ ਕਰੀ ਬੈਠਾ ਸੀ, ਸੋਚਦਾ ਸੀ ਮੈਨੂੰ ਵੱਡੇ ਵੱਡੇ ਇਨਾਮ ਮਿਲਣਗੇ, ਮੇਰਾ ਰੁਤਬਾ ਹੋਰ ਉੱਚਾ ਹੋ ਜਾਵੇਗਾ। ਉਦੋਂ ਹੀ ਪਤਾ ਲੱਗਿਆ ਜਦੋਂ ਆ ਕੇ ਸਿਪਾਹੀਆਂ ਨੇ ਹੱਥਾਂ ਨੂੰ ਹੱਥਕੜੀਆਂ ਤੇ ਪੈਰਾਂ ਨੂੰ ਬੇੜੀਆਂ ਲਾ ਕੇ ਰੋਂਦੇ ਹੋਏ ਜੋਤਸ਼ੀ ਨੂੰ ਫੜ ਕੇ ਲਿਜਾ ਕੇ ਜੇਲ੍ਹ ਦੀ ਕਾਲ ਕੋਠੜੀ 'ਚ ਬੰਦ ਕਰ ਦਿੱਤਾ। ਜਿਹੜੇ ਮਹਿਮਾਨ ਆਏ ਸੀ ਉਹ ਵੀ ਵਿਚਾਰੇ ਰਾਤੇ ਰਾਤ ਹੌਲੀ ਹੌਲੀ ਕਰਕੇ ਮਹਿਲਾਂ 'ਚੋਂ ਖਿਸਕਣ ਲੱਗ ਪਏ ਵੀ ਰੱਬ ਨੇ ਚੌਥੀ ਲੜਕੀ ਕਿਉਂ ਦਿੱਤੀ। ਇਸ ਗੱਲ ਤੋਂ ਦੁਖੀ ਹੋ ਕੇ ਕਪੂਰਥਲਾ ਰਿਆਸਤ ਨੇ 40 ਦਿਨ ਦਾ ਸ਼ਾਹੀ ਸੋਗ ਮਨਾਇਆ ਸੀ। ਪਰ ਇੱਥੇ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਭਾਰਤੀ ਰਿਆਸਤਾਂ ਦੇ ਹਿੰਦੂ ਕਾਨੂੰਨ ਦੇ ਮੁਤਾਬਕ ਉਹਨਾਂ ਸਮਿਆਂ 'ਚ ਲੜਕੀਆਂ ਨੂੰ ਪਿਤਾ ਦੀ ਰਾਜਗੱਦੀ ਤੇ ਬੈਠਣ ਦਾ ਕੋਈ ਹੱਕ ਨਹੀਂ ਸੀ। ਪਰ ਕਪੂਰਥਲਾ ਰਿਆਸਤ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਚੌਥੀ ਲੜਕੀ ਪੈਦਾ ਹੋਣ ਕਾਰਨ। ਪਰ ਹੁਣ ਅੱਗੇ ਫੇਰ ਰੱਬ ਦੀ ਕੁਦਰਤ ਦੇਖੋ। ਕੁਝ ਦਿਨ ਇਸੇ ਤਰ੍ਹਾਂ ਸੋਗ ਵਿੱਚ ਬੀਤੇ। ਮਹਾਰਾਜਾ ਕਪੂਰਥਲਾ ਦਾ ਇੱਕ ਭਰੋਸੇਯੋਗ ਸੇਵਾਦਾਰ ਸੀ ਸਰਦਾਰ ਪ੍ਰਤਾਪ ਸਿੰਘ। ਰਾਤ ਨੂੰ ਉਹ 2 ਵਜੇ ਭੱਜਿਆ ਭੱਜਿਆ ਆਇਆ ਤੇ ਆ ਕੇ ਐਮਰਜੈਂਸੀ ਮਹਾਰਾਜਾ ਕਪੂਰਥਲਾ ਨੂੰ ਮਿਲਿਆ ਤੇ ਆਪਣੇ ਕੰਬਦੇ ਬੁੱਲਾਂ ਨਾਲ ਦੱਸਣ ਲੱਗਿਆ, ਮਹਾਰਾਜਾ ਸਾਹਿਬ, ਮੈਨੂੰ ਹੁਣੇ-ਹੁਣੇ 1 ਘੰਟਾ ਪਹਿਲਾਂ ਹੀ ਸੁਪਨਾ ਆਇਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਚਿੱਟੇ ਘੋੜੇ ਤੇ ਅਸਵਾਰ ਹੋ ਕੇ ਮੈਨੂੰ ਮਿਲੇ ਆ ਤੇ ਉਹਨਾਂ ਨੇ ਬਚਨ ਕੀਤਾ ਹੈ ਕਿ ਜੇ ਮਹਾਰਾਜਾ ਪ੍ਰਣ ਕਰੇ, ਉਹ ਆਪਣੇ ਪੋਤਰੇ ਦੇ ਦਾੜ੍ਹੀ ਕੇਸ ਕਤਲ ਨਹੀਂ ਕਰਾਏਗਾ, ਆਪਣੇ ਪੋਤਰੇ ਨੂੰ ਅੰਮ੍ਰਿਤ ਛਕਾਏਗਾ, ਤਾਂ ਗੁਰੂ ਸਾਹਿਬ ਉਸ ਨੂੰ ਪੋਤਰੇ ਦੀ ਦਾਤ ਬਖਸ਼ ਦੇਣਗੇ। ਸੁਪਨਾ ਸੁਣ ਕੇ ਮਹਾਰਾਜਾ ਸਾਹਿਬ ਨੇ ਉਸੇ ਵੇਲੇ ਆਪਣੇ ਪ੍ਰਧਾਨ ਮੰਤਰੀ ਐਲ ਫਰੈਂਚ ਨੂੰ ਫੋਨ ਕਰਕੇ ਆਖਿਆ ਕਿ ਸਾਰੇ ਅਮੀਰਾਂ, ਵਜ਼ੀਰਾਂ, ਸ਼ਹਿਰ ਨਿਵਾਸੀਆਂ ਨੂੰ ਤੇ ਸ਼ਾਹੀ ਪਰਿਵਾਰ ਦੇ ਜੀਆਂ ਨੂੰ ਸੰਦੇਸ਼ ਦਿੱਤਾ ਜਾਵੇ ਕਿ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਣ ਤੇ ਨਾਲ ਹੀ ਗੁਰਦੁਆਰਾ ਸਾਹਿਬ ਵਿੱਚ ਇੱਕ ਵੱਡਾ ਦੀਵਾਨ ਸਜਾਉਣ ਦਾ ਪ੍ਰਬੰਧ ਕੀਤਾ ਜਾਵੇ। ਅਗਲੀ ਸਵੇਰ ਮਹਾਰਾਜਾ ਕਪੂਰਥਲਾ ਜਗਤਜੀਤ ਸਿੰਘ ਆਪਣੇ ਸੁਪੁੱਤਰ ਯੁਵਰਾਜ ਪਰਮਜੀਤ ਸਿੰਘ ਦੇ ਨਾਲ 6 ਘੋੜਿਆਂ ਵਾਲੀ ਸੋਨੇ ਦੀ ਬੱਗੀ ਵਿੱਚ ਬੈਠ ਕੇ ਗੁਰਦੁਆਰਾ ਸਾਹਿਬ ਪੁੱਜਿਆ। ਬੱਗੀ ਦੇ ਨਾਲ ਹੱਥਾਂ ਵਿੱਚ ਨੰਗੀਆਂ ਤਲਵਾਰਾਂ ਫੜ ਕੇ ਨੀਲੀਆਂ ਪੁਸ਼ਾਕਾਂ ਵਾਲੇ ਸੇਵਾਦਾਰ ਵੀ ਗਲੀਆਂ ਵਿੱਚ ਦੀ ਦੌੜਦੇ ਹੋਏ ਜਾ ਰਹੇ ਸੀ ਤੇ ਸੈਂਕੜੇ ਹਜ਼ਾਰਾਂ ਲੋਕ ਮਹਾਰਾਜਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੇ ਹੋ ਰਹੇ ਸੀ। ਸਭ ਤੋਂ ਪਹਿਲਾਂ ਗੁਰੂ ਘਰ ਵਿੱਚ ਪਹੁੰਚ ਕੇ ਮਹਾਰਾਜਾ ਸਾਹਿਬ ਤੇ ਯੁਵਰਾਜ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਹਰਨਾਮ ਸਿੰਘ ਨੂੰ ਮਿਲੇ। ਸੁਪਨੇ ਵਾਲੀ ਸਾਰੀ ਗੱਲ ਮਹਾਰਾਜਾ ਸਾਹਿਬ ਨੇ ਗ੍ਰੰਥੀ ਸਿੰਘ ਨੂੰ ਦੱਸੀ ਤੇ ਨਾਲ ਹੀ ਗ੍ਰੰਥੀ ਸਿੰਘ ਅੱਗੇ ਬੇਨਤੀ ਕੀਤੀ ਕਿ ਤੁਸੀਂ ਗੁਰੂ ਕੇ ਵਜ਼ੀਰ ਹੋ, ਗੁਰੂ ਗ੍ਰੰਥ ਸਾਹਿਬ ਅੱਗੇ ਇੱਕ ਪੋਤਰੇ ਦੀ ਦਾਤ ਖਾਤਰ ਸਾਡੀ ਅਰਦਾਸ ਜ਼ਰੂਰ ਕਰੋ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਹਰ ਧਰਮ ਦੇ ਲੋਕ ਗੁਰਦੁਆਰਾ ਸਾਹਿਬ ਵਿੱਚ ਹਾਜ਼ਰ ਸਨ। ਮਹਾਰਾਜਾ ਖੁਦ ਅਰਦਾਸ ਵਿੱਚ ਖੜ੍ਹਾ ਸੀ, ਸਾਰੇ ਸ਼ਾਹੀ ਪਰਿਵਾਰ ਦੇ ਜੀ ਅਰਦਾਸ ਵਿੱਚ ਖੜ੍ਹੇ ਸਨ। ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬਾਨ ਭਾਈ ਹਰਨਾਮ ਸਿੰਘ ਨੇ ਅਰਦਾਸ ਕੀਤੀ, ਪਾਤਸ਼ਾਹ ਜੀਓ, ਮਹਾਰਾਜਾ ਸਾਹਿਬ ਇਹਨਾਂ ਦੇ ਯੁਵਰਾਜ ਪਰਮਜੀਤ ਸਿੰਘ ਦੀਆਂ ਪਿਛਲੀਆਂ ਭੁੱਲਾਂ ਨੂੰ ਬਖਸ਼ਿਆ ਜਾਵੇ, ਕਿਰਪਾ ਕਰੋ ਇਹਨਾਂ ਦੇ ਘਰ ਇੱਕ ਬੱਚੇ, ਇੱਕ ਪੋਤਰੇ ਦੀ ਦਾਤ ਬਖਸ਼ਿਸ਼ ਕਰੋ। ਮਹਾਰਾਜਾ ਸਾਹਿਬ ਸੰਗਤ ਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪ੍ਰਣ ਕਰਦੇ ਹਨ ਕਿ ਉਸ ਬੱਚੇ ਦੇ ਦਾੜ੍ਹੀ ਕੇਸ ਨਹੀਂ ਕਤਲ ਕੀਤੇ ਜਾਣਗੇ, ਉਸ ਬੱਚੇ ਨੂੰ ਅੰਮ੍ਰਿਤਪਾਨ ਕਰਵਾਇਆ ਜਾਵੇਗਾ, ਪਰਿਵਾਰ ਤੇ ਤਰਸ ਕਰੋ। ਗ੍ਰੰਥੀ ਸਿੰਘ ਨੇ ਰਾਜ ਭਾਗ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਯੁਵਰਾਜ ਪਰਮਜੀਤ ਸਿੰਘ ਨੇ 101 ਥਾਲ ਕੜਾਹ ਪ੍ਰਸ਼ਾਦ ਦੇ ਅਤੇ 11,000 ਰੁਪਈਆ ਗੁਰੂ ਸਾਹਿਬ ਅੱਗੇ ਭੇਟ ਕੀਤਾ ਤੇ ਮਹਾਰਾਜਾ ਕਪੂਰਥਲਾ ਨੇ ਆਪ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ 7 ਵਾਰੀ ਆਪਣਾ ਨੱਕ ਸੰਗਤ ਦੇ ਸਾਹਮਣੇ ਰਗੜਿਆ। ਸਾਰੀ ਸੰਗਤ ਵੱਲੋਂ ਭਰੀ ਹੋਈ ਸਭਾ ਦੇ ਵਿੱਚ ਜੈਕਾਰੇ ਛੱਡੇ ਗਏ। ਹੁਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹਨਾਂ ਦੇ ਘਰ ਪੋਤਰੇ ਦੀ ਦਾਤ ਬਖਸ਼ਣਗੇ ਜਾਂ ਨਹੀਂ, ਅੱਗੇ ਇਸ ਰਿਆਸਤ ਦਾ ਕੀ ਤੇ ਕਿਵੇਂ ਹੋਵੇਗਾ, ਇਹ ਸੁਣਨ ਵਾਸਤੇ ਵੀਡੀਓ ਦਾ ਦੂਸਰਾ ਭਾਗ ਜ਼ਰੂਰ ਦੇਖਿਓ। ਚੈਨਲ Mulak punjab ਦੀ ਟੀਮ ਨੂੰ ਇੱਥੇ ਹੀ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।